ਭਾਈ ਮੀਤ ਹੇਅਰ ਜੀ ਜਿੰਦਾਬਾਦ। ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ। ਮੀਤ ਹੇਅਰ ਜੀ ਜਿੰਦਾਬਾਦ। ਸਾਡੇ ਵਾਰ ਤੇ ਸਾਡੇ ਹਲਕੇ ਦੇ ਜਿਨ੍ਹਾਂ ਨੂੰ ਬਹੁਤ ਹੀ ਉਤਸ਼ਾਹ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਜਿੰਦਾਬਾਦ, ਭਾਈ ਮੀਤ ਹੇਅਰ ਜੀ ਜਿੰਦਾਬਾਦ, ਅਮਨ ਅਰੋੜਾ ਜੀ ਜਿੰਦਾਬਾਦ। ਜਿੱਤੂਗਾ ਵੀ ਜਿੱਤੂਗਾ। ਮੀਤ ਹੇਅਰ ਜੀ ਜਿੰਦਾਬਾਦ। ਸਾਡੇ ਲੋਕਾਂ ਦਾ ਏਕਾ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਲੋਕ ਪਸੰਦ ਪਾਰਟੀ ਜਿੰਦਾਬਾਦ। ਅਮਨ ਪਸੰਦ ਪਾਰਟੀ ਜਿੰਦਾਬਾਦ।
ਮੀਤ ਹੇਅਰ ਤੇਰੀ ਸੋਚ ਤੇ, ਮੀਤ ਹੇਅਰ ਤੇਰੀ ਸੋਚ ਤੇ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਮੀਤ ਹੇਅਰ, ਭਾਈ ਮੀਤ ਹੇਅਰ, ਆਮ ਆਦਮੀ ਪਾਰਟੀ, ਇਨਕਲਾਬ, ਇਨਕਲਾਬ, ਆਮ ਆਦਮੀ ਪਾਰਟੀ ਜਿੱਤੂਗਾ ਵੀ ਜਿੱਤੂਗਾ। ਮੀਤ ਹੇਅਰ, ਭਾਈ ਮੀਤ ਹੇਅਰ। ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਸਤਿਕਾਰਯੋਗ ਸੱਜਣ ਪੰਡਾਲ ਦੇ ਵਿੱਚ ਆ ਕੇ ਜ਼ਰੂਰ ਬੈਠਣ, ਕਿਉਂਕਿ ਬਾਈ ਗੁਰਮੀਤ ਸਿੰਘ ਮੀਤ ਹੇਅਰ ਜੀ, ਜੋ ਕਿ ਸਾਡੇ ਲੋਕ ਸਭਾ ਦੇ ਕੈਂਡੀਡੇਟ ਨੇ ਸੰਗਰੂਰ ਤੋਂ, ਉਹਨਾਂ ਦੇ ਆ ਕੇ ਆਪਾਂ ਵਿਚਾਰ ਸੁਣੀਏ। ਸੋ ਸਾਰੇ ਹੀ ਨਗਰ ਨਿਵਾਸੀਆਂ ਨੂੰ
ਅਮਨ ਅਰੋੜਾ ਜੀ, ਅਮਨ ਅਰੋੜਾ ਜੀ, ਭਗਵੰਤ ਮਾਨ ਜੀ, ਭਗਵੰਤ ਮਾਨ ਜੀ, ਅਮਨ ਅਰੋੜਾ ਜੀ।
ਭਾਈ ਮੈਨੂੰ ਲੱਗਦਾ ਇੱਕ ਦੋ ਮਿੰਟ ਹੀ ਲੱਗਣਗੇ। ਸੋ ਕੰਮ ਕਿੰਨੇ ਹੋਏ ਆ, ਪੰਜਾਬ ਪੱਧਰ ਤੇ ਵੀ ਤੇ ਇਲਾਕੇ ਪੱਧਰ ਤੇ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਮੈਂ ਤੁਹਾਨੂੰ ਇੱਕੋ ਬੇਨਤੀ ਕਰਨੀ ਹੈ, ਕਿਉਂਕਿ ਪਾਰਟੀ ਨੇ ਮੈਨੂੰ ਉਮੀਦਵਾਰ ਬਣਾਇਆ ਤੇ ਹਰੇਕ ਬੰਦਾ ਚਾਹੁੰਦਾ ਹੁੰਦਾ ਵੀ ਭਾਈ ਕੰਮਾਂ ਦੇ ਨਾਲ ਨਾਲ ਅਸੀਂ ਉਮੀਦਵਾਰ ਵੀ ਦੇਖੀਏ ਜਿਹੜੇ ਨੂੰ ਵੋਟ ਅਸੀਂ ਪਾਉਣੀ ਹੈ। ਮੈਂ ਜਖੇਪਲ ਵਾਲੇ ਪਿਛਲੇ ਸੱਤ ਸਾਲ ਤੋਂ ਬਰਨਾਲੇ ਐਮਐਲਏ ਆ। ਪਹਿਲਾਂ ਪੰਜ ਸਾਲ ਵਿਰੋਧੀ ਧਿਰ ਦਾ ਵੀ ਰਿਹਾ ਤੇ ਦੋ ਸਾਲ ਤੋਂ ਮੰਤਰੀ ਆ। ਮੇਰਾ ਕਿਵੇਂ ਦਾ ਕਰੈਕਟਰ ਹੈ, ਕੀ ਮੇਰਾ ਰਸੂਖ ਹੈ, ਮੇਰੇ ਇਲਾਕੇ ਦੇ ਲੋਕਾਂ ਦਾ ਤੁਸੀਂ ਪਤਾ ਕਰ ਸਕਦੇ ਹੋ, ਕਿਉਂਕਿ ਤੁਹਾਡੇ ਇੱਥੇ ਜਖੇਪਲ 'ਚ ਕੋਈ ਨਵਾਂ ਬੰਦਾ ਗਿਰਾਂ ਲੱਗ ਜੇ, ਤੁਹਾਨੂੰ ਚਾਰ ਦਿਨਾਂ 'ਚ ਪਤਾ ਲੱਗ ਜੂ ਵੀ ਭਾਈ ਕਿਸ ਤਰ੍ਹਾਂ ਦੇ ਕਿਰਦਾਰ ਦਾ। ਕੋਈ ਸਰਪੰਚ ਬਣ ਜੇ, ਉਹ ਵੀ ਤੁਸੀਂ ਪਰਖ ਲੈਂਦੇ ਹੋ ਦੋ ਚਾਰ ਦਿਨਾਂ 'ਚ, ਨਹੀਂ ਦੋ ਚਾਰ ਮਹੀਨਿਆਂ 'ਚ ਪਤਾ ਲੱਗ ਜਾਂਦਾ। ਮੈਂ ਸੱਤ ਸਾਲਾਂ ਤੋਂ ਐਮਐਲਏ ਆ, ਮੇਰਾ ਕੀ ਅਸਰ ਹੈ, ਕੀ ਰਸੂਖ ਹੈ ਇਲਾਕੇ 'ਚ, ਮੇਰੇ ਤੁਸੀਂ ਇਲਾਕੇ ਤੋਂ ਪਤਾ ਕਰ ਸਕਦੇ ਹੋ। ਇੱਕ ਆਮ ਪਰਿਵਾਰ, ਇੱਕ ਸਧਾਰਨ ਪਰਿਵਾਰ ਤੋਂ ਉੱਠ ਕੇ ਮੈਂ ਦੋ ਵਾਰੀ ਐਮਐਲਏ ਜਿੱਤੇ ਤੇ ਬੜੇ ਵੱਡੇ ਵੱਡੇ ਲੋਕਾਂ ਨੂੰ, ਕੇਵਲ ਸਿੰਘ ਢਿੱਲੋਂ, ਸੁਰਿੰਦਰਪਾਲ ਸੀਰੀਆ, ਸਿਮਰਜੀਤ ਮਾਨ ਵਰਗਿਆਂ ਨੂੰ ਹਰਾ ਕੇ ਮੈਂ ਨਹੀਂ ਹਰਾਇਆ, ਬਰਨਾਲੇ ਦੇ ਲੋਕਾਂ ਨੇ ਹਰਾਇਆ। ਤੇ ਮੈਨੂੰ ਦੋ ਵਾਰੀ ਵਿਧਾਨ ਸਭਾ ਦੀਆਂ ਪੌੜੀਆਂ ਨੇ ਜਿਹੜਾ ਉਹ ਚੜਾਇਆ। ਸੋ ਮੈਂ ਕੰਮਾਂ 'ਚ ਨਹੀਂ ਜਾਂਦਾ ਕਿਉਂਕਿ ਹਨੇਰੀ ਬਹੁਤ ਆ ਰਹੀ ਹੈ, ਤੁਹਾਨੂੰ ਵੀ ਬੈਠਣਾ ਔਖਾ ਹੈ। ਇੱਕੋ ਚੀਜ਼ 'ਚ ਮੈਂ ਗੱਲ ਨਿਬੇੜ ਦਿੰਦਾ ਕਿ ਭਾਈ ਮੇਰੇ ਇਲਾਕੇ ਤੋਂ ਪਤਾ ਕਰ ਲਿਓ, ਕੋਈ ਇਹ ਗੱਲ ਨਹੀਂ ਕਹਿੰਦਾ ਹੁੰਦਾ। ਮੇਰੇ ਪਿੰਡਾਂ ਤੋਂ ਪਤਾ ਕਰ ਲਿਓ ਜਿੱਥੋਂ ਮੈਂ ਐਮਐਲਏ ਆ। ਜੇ ਤਾਂ ਲੋਕਾਂ ਨੇ ਕਹਤਾ ਇਮਾਨਦਾਰ ਹੈ, ਮੁੰਡਾ ਚੰਗਾ, ਤਾਂ ਵੋਟਾਂ ਪਾ ਦਿਓ ਭਾਈ, ਨਹੀਂ ਨਾ ਪਾਇਓ। ਕਿਉਂਕਿ ਜੇ ਲੋਕ ਕਹਿਣਗੇ ਚੰਗਾ ਤਾਂ ਫਿਰ ਭਾਈ ਕੱਲੀਆਂ ਵੋਟਾਂ ਨਹੀਂ ਪਾਉਣੀਆਂ, ਫਿਰ ਸਪੋਰਟ ਵੀ ਕਰਨੀ ਪਊ। ਜੇ ਭਾਈ ਲੋਕਾਂ ਨੇ ਕਹਤਾ ਵੀ ਭਾਈ ਮੁੰਡਾ ਕਿਸੇ ਕੰਮ ਦਾ, ਫਿਰ ਭਾਈ ਤੁਸੀਂ ਵੋਟਾਂ ਕਿਉਂ ਪਾਉਣੀਆਂ? ਪਰ ਮੈਂ ਜ਼ਿੰਦਗੀ 'ਚ ਨਾ ਕਦੇ ਬੇਈਮਾਨੀ ਕੀਤੀ ਹੈ ਤੇ ਨਾ ਕਰਨੀ ਹੈ। ਤੇ ਜਖੇਪਲ ਵਾਲੋ, ਮੈਂ ਬਰਨਾਲੇ ਵਾਲਾ ਨਾਲ ਵੀ ਇਮਾਨਦਾਰੀ ਦਾ ਵਾਅਦਾ ਹਮੇਸ਼ਾ ਨਿਭਾਇਆ। ਇੱਕ ਆਮ ਘਰ ਦੇ ਪੁੱਤ ਨੂੰ ਲੋਕਾਂ ਨੇ ਇਸ ਤੱਕ ਪਹੁੰਚਾਇਆ ਤੇ ਤੁਹਾਡੇ ਨਾਲ ਹੀ ਇਹ ਵਾਅਦਾ ਹੈ ਕਿ ਜ਼ਿੰਦਗੀ 'ਚ ਉਮੀਦ ਹੈ ਕਿਸੇ ਚੀਜ਼ ਦਾ ਉਲਾਂਭਾ ਆ ਸਕਦਾ, ਪਰ ਕਦੇ ਬੇਈਮਾਨੀ ਦਾ ਨਹੀਂ ਆਊਗਾ। ਸੋ ਮੈਂ ਉਮੀਦ ਕਰਦਾ ਵੀ ਭਾਈ ਸਾਰੇ ਸਾਥ ਦੇਣਗੇ ਤੇ ਮੈਂ ਇਮਾਨਦਾਰੀ ਨਾਲ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਨਿਭਾਊਂਗਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ, ਆਪਣਾ ਅਹੁਦਾ ਤੇ ਨਾਮ ਦੱਸ ਦਿਓ ਜੀ।
ਮੇਰਾ ਨਾਮ ਗੁਰਚਰਨ ਸਿੰਘ ਹੈ, ਜਖੇਪਲ। ਮੈਂ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਸੁਨਾਮ ਆ।
ਮੇਰੇ ਕੋਲੇ ਪੰਜ ਪਿੰਡ ਨੇ, ਕਾਸੀ ਵਾਲਾ, ਬਕਸੀ ਵਾਲਾ, ਚੌਵਾਸ ਤੇ ਬਖਤੌਰ ਨਗਰ ਤੇ ਟਿੱਬੀ। ਸੋ ਸਾਡੇ ਕੋਲੇ ਚੌਵਾਸ ਦੇ ਵਿੱਚ ਸਾਡੇ ਤੇ ਕੰਮ ਨੇ ਜਿਹੜੇ ਆਮ ਲੋਕਾਂ ਦੇ ਕੰਮ ਤਾਂ ਚੱਲਦੇ ਹੀ ਰਹਿੰਦੇ ਨੇ।
ਕੀ ਕੀ ਕੰਮ ਹੋਏ ਨੇ, ਆਪਣੇ ਕੰਮ ਦੱਸ ਦਿਓ।
ਸਾਡੇ ਕੋਲ ਟੋਭਿਆਂ ਦਾ ਕੰਮ ਹੈ ਗੰਦੇ ਪਾਣੀ ਦਾ, ਉਹ ਹੋ ਰਿਹਾ। ਪਾਣੀ ਪੀਣ ਵਾਲੀਆਂ ਮੋਟਰਾਂ ਨੇ, ਜਿੱਥੇ ਵੀ ਕਿਤੇ ਡਿਮਾਂਡ ਸੀ ਜਾਂ ਲੋੜ ਸੀ, ਉੱਥੇ ਸਾਰੀਆਂ ਮੋਟਰਾਂ ਨੇ ਜਿਹੜੀਆਂ ਉਪਲਬਧ ਕਰਾਤੀਆਂ। ਸਾਡੇ ਅਮਨ ਅਰੋੜਾ ਜੀ ਕੈਬਨਿਟ ਮੰਤਰੀ ਨੇ, ਉਹਨਾਂ ਨੇ ਜਿਹੜਾ ਹੈਗਾ ਉੱਥੇ ਪੂਰਾ ਜਿਹੜਾ ਹੈਗਾ ਪਾਣੀ ਪੀਣ ਦਾ ਪ੍ਰਬੰਧ ਕਰ ਦਿੱਤਾ। ਮੋਟਰਾਂ ਜਿੱਥੇ ਵੀ ਲੋੜ ਸੀ ਉੱਥੇ ਉਹ ਮੁਹੱਈਆ ਕਰਾ ਦਿੱਤੀਆਂ ਨੇ। ਸੋ ਕਿਸੇ ਨੂੰ ਕੋਈ ਪਾਣੀ ਪੀਣ ਦੀ ਦਿੱਕਤ ਨਹੀਂ ਹੈ। ਸਾਡਾ ਜਿਹੜਾ ਇੱਕ ਸਾਡੇ ਕੋਲ ਪਾਈਪਲਾਈਨ ਦਾ ਕੰਮ ਹੈ, ਜੋ ਪੰਜਾਬ ਸਰਕਾਰ ਹੈ, ਕੱਸੀਆਂ ਦਾ ਪਾਣੀ ਹੈ, ਉਹ ਸਾਡੇ ਛਿਆਨਵੇਂ ਚੌਂਹਠ ਬੁੱਗਾ ਨੰਬਰ ਛੇ ਰਜਵਾਹੇ ਤੋਂ ਸਾਡੇ ਇੱਥੇ ਜਿਹੜਾ ਹੈਗਾ ਪਿੰਡ ਦੇ ਲਵੀ ਪਹੁੰਚ ਗਿਆ ਹੈ।
ਹੋਰ ਕਿਹੜੇ ਕਿਹੜੇ ਕੰਮ ਚੱਲ ਰਹੇ ਨੇ?
ਉੱਥੋਂ ਚੱਲਦਾ ਚੱਲਦਾ ਬਹੁਤ ਸੱਠ ਸੱਤਰ ਲੱਖ ਰੁਪਈਏ ਦਾ ਜਿਹੜਾ ਸੀਗਾ ਬਜਟ ਸੀਗਾ, ਉਦੋਂ ਅੱਗੇ ਹੋਰ ਬਣਾ ਪਾਇਆ ਜਾਊਗਾ। ਅਸੀਂ ਡਿਮਾਂਡ ਹੈ ਵੀ ਉਹਨੂੰ ਧੁਰ ਤੱਕ ਲਾਇਆ ਜਾਵੇ। ਜਿਹੜਾ ਸਕੂਲ ਹੈ ਸਾਡਾ, ਉਹਦੇ ਲਈ ਵੀ ਸਾਨੂੰ ਪਤਾ ਲੱਗਿਆ ਵੀ ਜਿਹੜਾ ਦੋ ਕਰੋੜ ਤੋਂ ਵੱਧ ਪੈਸੇ ਨੇ ਉਹਨੂੰ ਇੱਕ ਪੰਜਾਬ ਦੇ ਇੱਕ ਨੰਬਰ ਸਕੂਲਾਂ ਦੇ ਵਿੱਚ ਕੀਤਾ ਗਿਆ ਹੈਗਾ। ਅਸੀਂ ਪੰਜਾਬ ਸਰਕਾਰ ਦਾ, ਭਗਵੰਤ ਮਾਨ ਜੀਆਂ ਦਾ, ਸਾਡੇ ਅਮਨ ਅਰੋੜਾ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਕੋਈ ਹੋਰ ਕੋਈ ਮੰਗ ਰਹਿ- ਰਹਿੰਦੀ ਆ?
ਸਾਡੇ ਮੰਗ ਇਹ ਹੈ ਵੀ ਸਾਡਾ ਇੱਕ ਤਾਂ ਸੇਵਾ ਕੇਂਦਰ ਹੈ, ਉਹ ਚਾਲੂ ਕਰਾਉਣਾ ਸੀ, ਉਹ ਕੋਈ ਦਿੱਕਤ ਸੀਗੀ, ਉਹਦੇ ਕਰਕੇ ਚਾਲੂ ਹੋ ਜਾਣਾ। ਉਹ ਇੱਕ ਸਾਡੇ ਕੋਲੇ ਜਿਹੜਾ ਇਹ ਮੁਹੱਲਾ ਕਲੀਨਿਕ ਹੈ, ਬਹੁਤ ਵਧੀਆ ਚੱਲ ਰਿਹਾ ਹੈਗਾ, ਪਰ ਇਹਦੇ 'ਚ ਲੋੜ ਹੈ ਹੋਰ ਇਹਨੂੰ ਵਿਸਥਾਰ ਨਾਲ। ਸਾਡਾ ਪਿੰਡ ਵੱਡਾ ਹੋਣ ਕਰਕੇ ਮਰੀਜ਼ ਨੇ ਜਿਹੜੇ ਬਹੁਤ ਆਉਂਦੇ ਨੇ, ਇੱਥੇ ਦੂਜੇ ਦਿਨ ਤੱਕ ਦਵਾਈ ਦੇਣੀ ਪੈਂਦੀ ਹੈ। ਇੰਨੀ ਦਵਾਈ ਮਤਲਬ ਕਿ ਵਧੀਆ ਮਿਲ ਰਹੀ ਹੈ ਔਰ ਇਹਨਾਂ ਲੋਕਾਂ ਨੂੰ ਫਰੀ ਦੇ ਵਿੱਚ ਦਵਾਈ ਹੈ ਜਿਹੜੀ ਉਹ ਮਿਲ ਰਹੀ ਹੈ। ਇਸ ਲਈ ਲੋਕ ਨੇ ਜਿਹੜੇ ਪੰਜਾਬ ਸਰਕਾਰ ਦੇ ਕੰਮਾਂ ਤੋਂ ਖੁਸ਼ ਨੇ। ਸਾਡੇ ਅਮਨ ਅਰੋੜਾ ਜੀ ਦੀ ਕੈਬਨਿਟ ਮੰਤਰੀ ਪੰਜਾਬ, ਉਹਨਾਂ ਨੇ ਸਾਡੇ ਜਦੋਂ ਵੀ ਉਹ ਆਉਂਦੇ ਨੇ ਹਲਕੇ ਦੇ ਵਿੱਚ, ਚੰਡੀਗੜ੍ਹ ਤੋਂ ਆਉਂਦੇ ਨੇ, ਉਹ ਪਿੰਡਾਂ ਦੇ ਵਿੱਚ ਕੰਮਾਂ ਦੇ ਲਈ ਦੌਰੇ ਤੇ ਹੀ ਰਹਿੰਦੇ ਨੇ, ਉਹਨਾਂ ਲੋਕਾਂ ਨਾਲ ਮੀਟਿੰਗਾਂ ਕਰਦੇ ਨੇ ਔਰ ਪ੍ਰੋਗਰਾਮਾਂ ਦੇ ਵਿੱਚ ਜਾਂਦੇ ਨੇ, ਸਾਰਿਆਂ ਲੋਕਾਂ ਦੀਆਂ ਦੁੱਖ ਤਕਲੀਫਾਂ ਨੇ ਜਿਹੜੀਆਂ ਦੂਰ ਕਰਦੇ ਨੇ। ਸੋ ਕੋਈ ਵੀ ਇਹੋ ਜਿਹੀ ਸਾਡੇ ਕੋਲੇ ਸਮੱਸਿਆ ਨਹੀਂ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜ਼ਰੂਰ ਹੈ ਜਿਹੜੇ ਸਾਡੇ ਜਿਹੜੇ ਰਹਿੰਦੇ ਕੰਮ ਨੇ ਉਹ ਸਾਡੀ ਸਰਕਾਰ ਹੈ ਜਿਹੜੀ ਜ਼ਰੂਰ ਪੂਰੇ ਕਰੂਗੀ। ਇਸ ਲਈ ਆਹ ਸਾਡਾ ਟੋਭਾ ਹੈ, ਇਹਦੇ ਲਈ ਇਹ ਪਹਿਲਾ ਟੋਭਾ ਪੂਰਾ ਹੋਣ ਤੋਂ ਬਾਅਦ ਇਹਨੂੰ ਜਿਹੜਾ ਜ਼ਰੂਰ ਅਗਲੀ ਸਕੀਮ ਦੇ ਵਿੱਚ ਪਾ ਕੇ ਇਹ ਗੰਦੇ ਪਾਣੀ ਦਾ ਨਿਕਾਸ ਹੈ ਜਿਹੜਾ ਪਹਿਲਾਂ ਪਿੰਡ ਦੇ ਵਿੱਚ ਕੀਤਾ ਗਿਆ, ਖੇਤਾਂ ਦੇ ਵਿੱਚੋਂ ਕੀਤਾ ਗਿਆ, ਇਹਦਾ ਜਿਹੜਾ ਇਹਨੂੰ ਅਸੀਂ ਸੀਵਰੇਜ ਨੂੰ ਚੰਗੀ ਚੰਗੀ ਤਰ੍ਹਾਂ ਚਾਲੂ ਕਰਾਵਾਂਗੇ। ਸੋ ਇਹਨਾਂ ਦੇ ਸਾਡੇ ਨਾਲ ਵਾਅਦਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਗਲੇ ਬਜਟ ਦੇ ਵਿੱਚ ਹੈ ਉਹ ਇਸ ਜਿਹੜਾ ਛੱਪੜ ਨੂੰ ਹੈ ਅਸੀਂ ਇੱਕ ਉਹ ਜਿਹੜੇ ਸਾਡੇ ਮੁੱਖ ਮੰਤਰੀ ਜੀ ਕਹਿੰਦੇ ਨੇ ਵੀ ਜਿਹੜੀਆਂ ਮੈਸਾਂ ਦੀਆਂ ਪੂਛਾਂ ਫੜ ਕੇ ਜਿਹੜੀਆਂ ਤਾਰੀਆਂ ਉਹ ਦੁਬਾਰੇ ਉਸ ਰੰਗਲੇ ਪੰਜਾਬ ਦੇ ਵਿੱਚ ਲਵਾਉਣੀਆਂ ਨੇ, ਅਸੀਂ ਵੀ ਉਹਨਾਂ ਦੇ ਨਾਲ ਚੱਲਾਂਗੇ। ਉਹਨਾਂ ਨੂੰ ਸਾਡੇ ਅੱਜ ਸਾਡੇ ਹਲਕੇ ਦੇ ਵਿੱਚ ਸਾਡੇ ਜਿਹੜੇ ਉਮੀਦਵਾਰ ਨੇ ਗੁਰਮੀਤ ਮੀਤ ਹੇਅਰ ਜੀ, ਉਹਨਾਂ ਨੂੰ ਇੱਕ ਨੰਬਰ ਤੇ ਸਾਡੇ ਇਸ ਤੋਂ ਹਲਕੇ ਦੇ ਵਿੱਚੋਂ ਜਿਤਾ ਕੇ ਤੋਰਾਂਗੇ। ਵਾਹਿਗੁਰੂ ਜੀ।
ਹਾਂਜੀ, ਕੁਝ ਹੀ ਸਮੇਂ ਦੇ ਵਿੱਚ ਮੀਤ ਹੇਅਰ ਜੀ ਉਰੇ ਪਹੁੰਚਣ ਵਾਲੇ ਨੇ, ਕੀ ਕਹੋਗੇ ਜੀ ਉਹਨਾਂ ਬਾਰੇ?
ਵੀਰ ਜੀ, ਅੱਜ ਸਵੇਰ ਤੋਂ ਲੈ ਕੇ ਜੋ ਅਮਨ ਅਰੋੜਾ ਜੀ ਦੇ ਹਲਕੇ ਦੇ ਵਿੱਚ ਜੋ ਵੱਖ-ਵੱਖ ਪਿੰਡਾਂ ਦੇ ਵਿੱਚ ਆਪਣਾ ਕਾਫਲਾ ਲੈ ਕੇ ਆਪਣੇ ਜੋ ਦੋ ਸਾਲਾਂ ਦੇ ਵਿੱਚ ਕੀਤੇ ਹੋਏ ਕੰਮਾਂ ਨੂੰ ਲੈ ਕੇ ਵੋਟਾਂ ਦੀ ਜੋ ਮੰਗ ਕਰ ਰਹੇ ਨੇ, ਜੋ ਦੋ ਸਾਲਾਂ 'ਚ ਭਗਵੰਤ ਮਾਨ ਜੀ ਨੇ ਕੰਮ ਕੀਤੇ ਨੇ, ਉਹਨਾਂ ਬਾਰੇ ਲੋਕਾਂ ਨੂੰ ਦੱਸਿਆ ਜਾ ਰਿਹਾ ਹੈ। ਅਸੀਂ ਜੋ ਵੋਟ ਹੈ ਉਹ ਕੰਮ ਦੇ ਆਧਾਰ ਤੇ ਆ ਕੇ ਪਿੰਡਾਂ ਦੇ ਵਿੱਚੋਂ ਮੰਗ ਰਹੇ ਹਾਂ। ਸੋ ਵੀਰੋ, ਜੋ ਰਹਿੰਦੇ ਕੰਮ ਹੈ ਉਹ ਆਉਣ ਵਾਲੇ ਤਿੰਨ ਸਾਲਾਂ ਦੇ ਵਿੱਚ ਕੀਤੇ ਜਾਣਗੇ। ਜੋ ਇਹ ਸਾਡੇ ਮੀਤ ਹੇਅਰ ਜੀ ਨੇ, ਨੌਜਵਾਨ ਜਿਨ੍ਹਾਂ ਨੇ ਅਸੀਂ ਦੋ ਵਾਰ ਐਮ ਐਲ ਏ ਬਣਾ ਕੇ ਹੁਣ ਮੌਜੂਦਾ ਸਰਕਾਰ ਦੇ ਵਿੱਚ ਮੰਤਰੀ ਨੇ, ਤੇ ਉਹਨਾਂ ਦੇ ਉੱਤੇ ਮਾਣ ਕਰਕੇ ਜੋ ਪਾਰਟੀ ਨੇ ਤੀਸਰੀ ਵਾਰ ਹੈ ਉਹਨਾਂ ਨੂੰ ਲੋਕ ਸਭਾ ਦੀ ਜੋ ਸੀਟ ਦਿੱਤੀ ਹੈ। ਅਸੀਂ ਅਪੀਲ ਕਰਦੇ ਹਾਂ ਕਿ ਇੱਕ ਇੱਕ ਆਉਣ ਵਾਲੀ ਇੱਕ ਜੂਨ ਨੂੰ ਵੋਟ ਆਪਾਂ ਮੀਤ ਹੇਅਰ ਜੀ ਨੂੰ ਪਾਈਏ, ਤਾਂ ਜੋ ਆਪਣੇ ਹਲਕੇ ਦੀ ਜੋ ਆਵਾਜ਼ ਹੈ, ਮੀਤ ਹੇਅਰ ਜੀ ਮੈਂਬਰ ਪਾਰਲੀਮੈਂਟ ਬਣ ਕੇ ਆਪਣੀ ਜੋ ਆਵਾਜ਼ ਹੈ ਉੱਥੇ ਬੁਲੰਦ ਕਰ ਸਕਣ। ਤੋ ਜੋ ਰਹਿੰਦੇ ਕੰਮ ਨੇ ਆਪਾਂ ਜੋ ਸੈਂਟਰ ਗਵਰਨਮੈਂਟ ਤੋਂ ਉਹ ਵੀ ਆਪਾਂ ਕਰਵਾ ਸਕੀਏ। ਸੋ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ।
ਪਿੰਡਾਂ ਦੇ ਵਿੱਚ ਕਿਵੇਂ ਦਾ ਰਿਸਪੌਂਸ ਮਿਲਿਆ ਜੀ?
ਵੀਰੇ, ਅਸੀਂ ਸਾਰੇ ਪਿੰਡਾਂ ਦੇ ਵਿੱਚ ਬਹੁਤ ਵਧੀਆ ਰਿਸਪੌਂਸ, ਤੁਸੀਂ ਇਹ ਚਵਾਸ ਦੇ ਵਿੱਚ ਹੀ ਦੇਖ ਲਓ, ਇੱਥੇ ਕੰਮ ਬੋਲਦੇ ਨੇ। ਤੁਸੀਂ ਇਕੱਠ ਦੇਖੋ, ਉਹਨਾਂ ਨੂੰ ਤੋਲਿਆ ਜਾ ਰਿਹਾ ਹੈ। ਉੱਥੇ ਘੱਟ ਤੋਂ ਘੱਟ ਪੰਜਾਹ ਟਰੈਕਟਰ ਹੈ ਜੋ ਕਾਫਲਾ ਖੜਾ ਹੈ, ਅਸੀਂ ਦੇਖ ਕੇ ਆਏ ਹਾਂ, ਉਹਨਾਂ ਨੂੰ ਲੈ ਕੇ ਆ ਰਿਹਾ ਹੈ, ਤੁਹਾਡੇ ਸਾਹਮਣੇ ਹੈ। ਤੁਸੀਂ ਉਹਦੀ ਵੀ ਜੋ ਵੀਡੀਓ ਬਣਾ ਕੇ ਲੋਕਾਂ ਤੱਕ ਪਹੁੰਚਾਓ ਕਿ ਉਹਨਾਂ ਦਾ ਰਿਸਪੌਂਸ ਹੈ ਜੋ ਮੀਤ ਹੇਅਰ ਜੀ ਦਾ, ਉਹ ਤੁਸੀਂ ਲੋਕਾਂ ਤੱਕ ਤਾਂ ਕਿ ਪਹੁੰਚੇ, ਤਾਂ ਜੋ ਇੱਕੋ ਇੱਕ ਵੋਟ ਹੈ ਆਉਣ ਵਾਲੀ ਇੱਕ ਤਰੀਕ ਨੂੰ ਮੀਤ ਹੇਅਰ ਜੀ ਨੂੰ ਪਾ ਕੇ ਤਾਂ ਲੋਕਾਂ ਦੀ ਆਵਾਜ਼ ਹੈ ਜੋ ਉੱਥੇ ਜਾ ਕੇ ਲੋਕ ਸਭਾ ਦੇ ਵਿੱਚ ਬੁਲੰਦ ਕਰਨ।